ਬਹੁਤ ਖੂਬਸੂਰਤ ਖੂਬਸੂਰਤ ਪਲ ਨੇ ਜੀ ਵੀ ਜਿਸ ਸਕੂਲ 'ਚ ਪੜ੍ਹ ਕੇ ਅਸੀਂ ਅ, ਗਏ ਆ, ਜਿਸ ਸਕੂਲ ਦੇ ਟੀਚਰ ਸਾਹਿਬਾਨਾਂ ਦੀ ਅਗਵਾਈ 'ਚ ਸਾਨੂੰ ਜ਼ਿੰਦਗੀ ਦੇ ਅੰਦਰ ਰੋਸ਼ਨ ਅ, ਮਾਰਗ ਮਿਲਿਆ। ਸੋ ਮੈਂ ਸਭ ਤੋਂ ਪਹਿਲਾਂ ਤਾਂ ਇਸ ਸਕੂਲ ਨੂੰ ਸਜਦਾ ਕਰਦਾ ਔਰ ਡੀਏਵੀ ਕੰਜਰੂਰ ਡੀਏਵੀ ਸਕੂਲ ਝਾਖੋਲੜੀ, ਜਿੱਥੇ ਅਸੀਂ ਅ, ਪੜ੍ਹੇ ਆ ਬਚਪਨ ਦੇ ਅੰਦਰ। ਸੋ ਅੱਜ ਮੈਂ ਸਕੂਲ 'ਚ ਆਇਆ, ਉਹ ਸਮਾਂ ਜਦੋਂ ਅਸੀਂ ਬੱਚੇ ਹੁੰਦੇ ਹਾਂ, ਅੱਜ ਬੱਚਿਆਂ 'ਚ ਬਹਿ ਕੇ ਬੜਾ ਅ, ਨਿੱਘ ਵੀ ਮਾਣਿਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਐਜੂਕੇਸ਼ਨ ਨੂੰ ਲੈ ਕੇ ਕਾਫੀ ਹਿਸਟੋਰੀਕਲ ਤੇ ਸਾਇੰਟੀਫਿਕ ਜਿਹੜੇ ਆ ਰੂਟ ਮੈਪ ਸਰਕਾਰ ਨੇ ਤਿਆਰ ਕੀਤੇ ਆ, ਉਹ ਤੇ ਵਰਕ ਕੀਤਾ ਜਾ ਰਿਹਾ। ਸੋ ਅ, ਜਿੱਥੇ ਮੇਰੀਆਂ ਯਾਦਾਂ ਇਸ ਸਕੂਲ ਨਾਲ ਜੁੜੀਆਂ ਨੇ, ਜਿੱਥੇ ਅੱਜ ਆਪਣੇ ਟੀਚਰ ਸਾਹਿਬਾਨਾਂ ਨੂੰ ਮਿਲਿਆ, ਉੱਥੇ ਨਾਲ ਇਸ ਬਿਲਡਿੰਗ ਨੂੰ ਵੀ ਅ, ਜਿਹੜੀਆਂ ਕੁਝ ਇਸ ਵੇਲੇ ਚੁਣੌਤੀਆਂ ਨੇ ਜਾਂ ਜਿਹੜੀ ਰਿਕੁਆਇਰਮੈਂਟ ਹੈ ਸਕੂਲ ਦੀ, ਸੋ ਮੈਂ ਅੱਜ ਆਪਣੇ ਅਖਤਿਆਰੀ ਫੰਡ ਕੋਟੇ ਦੇ ਵਿੱਚੋਂ ਅੱਠ ਲੱਖ ਰੁਪਈਆ ਅ, ਇਸ ਸਕੂਲ ਦੀ ਰੈਨੋਵੇਸ਼ਨ ਲਈ ਮਤਲਬ ਜਿਹੜਾ ਹੈ ਉਹ ਦ- ਅ, ਮਤਲਬ ਐਲਾਨ ਕੀਤਾ। ਬਹੁਤ ਜਲਦੀ ਇਸ ਸਕੂਲ ਨੂੰ ਮਿਲ ਜਾਏਗਾ। ਸੋ ਹੋਰ ਵੀ ਜਿਹੜੀਆਂ ਕੋਈ ਸਕੂਲ ਦੀਆਂ ਪ੍ਰੋਬਲਮਸ ਹੈਗੀਆਂ ਨੇ, ਉਹ ਅ, ਮੇਰੇ ਅ, ਧਿਆਨ ਚ ਲਿਆਂਦੀਆਂ ਨੇ ਸਟਾਫ ਨੇ, ਟੀਚਰ ਸਾਹਿਬਾਨਾਂ ਨੇ। ਸੋ ਅਸੀਂ ਉਹਦੇ ਤੇ ਕੰਮ ਵੀ ਕਰਾਂਗੇ। ਇਹ ਸਕੂਲ ਇਹ ਵਿਹੜਾ ਹੱਸਦਾ ਵਸਦਾ ਰਵੇ, ਮੇਰੀਆਂ ਦੁਆਵਾਂ ਵੀ ਨੇ ਔਰ ਮੈਂ ਜ਼ਿੰਦਗੀ ਭਰ ਇਸ ਸਕੂਲ ਦੇ ਨਾਲ ਜਿਹੜੀਆਂ ਮੇਰੀਆਂ ਨਿੱਘੀ ਯਾਦਾਂ ਜੁੜੀਆਂ ਨੇ, ਉਹਨੂੰ ਸਾਂਭ ਕੇ ਰੱਖਾਂਗਾ। ਔਰ ਅ, ਅੱਜ ਬਹੁਤ ਮਾਣ ਸਤਿਕਾਰ ਮਿਲਿਆ, ਸਭ ਦਾ ਸ਼ੁਕਰੀਆ।